ਤੀਹ ਚਾਲੀ ਹੋਈ ਆ, ਅੱਠ ਸੌ ਚਾਲੀ ਐਮ ਐਲ।
ਇਹ ਸੌ, ਦੋ, ਤਿੰਨ, ਚਾਰ।
ਅੱਠ ਸੌ ਹੋ ਗਿਆ, ਚਾਰ ਗੁਣਾ ਅੱਠ ਸੌ।
ਅੱਛਾ ਹਾਂ।
ਦੋ ਦੋ।
ਇਹਨੂੰ ਕਰਦੇ ਆ ਚੈੱਕ। ਜੀ ਮਿੱਤਰੋ, ਕਿੱਦਾਂ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Tuber ਤੇ। ਅੱਜ ਆਪਾਂ ਤੁਹਾਨੂੰ ਦਿਖਾਉਣਾ ਆਪਣੇ ਕੋਲ ਇੱਕ ਜੌਂਡੀਅਰ ਦਾ ਚੁਰੰਜਾ ਦਸ ਆ, ਚੌਂਹਠ ਐਚ ਪੀ ਗਿਣਿਆ ਜਾਂਦਾ ਟਰੈਕਟਰ ਇਹ, ਪਰ ਓਲਡ ਮਾਡਲ ਹੈ, ਰੋਟਰੀ ਪੰਪ ਦੇ ਨਾਲ। ਇੱਕ ਆਪਣੇ ਕੋਲ ਹੈਗਾ, ਆਪਣੇ ਕੋਲ ਅੱਜ Swaraj ਅੱਠ ਪਚਵੰਜਾ ਫੋਰ ਬਾਈ ਫੋਰ, ਇਹ ਪੰਜਾਹ ਐਚ ਪੀ ਹੈ, ਤੁਹਾਨੂੰ ਪਤਾ ਹੀ ਆ। ਅੱਜ ਇੱਕ ਹਿਸਾਬ ਦਾ ਦੇਸੀ ਵਰਸਸ ਬਲਾਇਤੀ ਟਰੈਕਟਰ ਮੁਕਾਬਲਾ ਹੋਣ ਜਾ ਰਿਹਾ, ਤਵੀਆਂ ਤੇ ਨੌ ਨੌ ਦੀਆਂ ਤਵੀਆਂ ਬਾਈ ਜੀ। ਆਪਾਂ ਦੇਖਣਾ ਅੱਜ ਵੀ ਕਿਹੜਾ ਜਿੱਤਦਾ, ਪੰਜਾਬ ਦਾ ਬੱਬਰ ਸ਼ੇਰ ਜਾਂ ਵਲਾਇਤੀ ਝੋਟਾ। ਜੋ ਦੇਖੋ ਵੀਡੀਓ 'ਚ ਬਣੇ ਰਹੋ ਬਾਈ ਜੀ। ਚੁਰੰਜਾ ਦਸ ਵਿੱਚ ਜੋੜ ਦੀ ਆਪਾਂ ਹੈਰੋਂ, ਮੀਟਰ ਲਾ ਤੇ ਇਹ 'ਚ ਦੋ ਲੀਟਰ ਕਰਤਿਆ ਤੇਲ ਪੂਰਾ।
ਉਹਦਾ ਦੋ ਲੀਟਰ।
ਦੋ ਆ ਦੋ
ਹੁਣ ਇਹਨੂੰ ਹੈਰੋ ਕਿੱਥੇ ਰੋੜਾਂਗੇ?
ਬੋਲ ਬੋਲ ਤਾਂ ਰਿਹਾ। ਚੁਰੰਜਾ ਦਸ ਵਿੱਚ ਨੌ ਨੌ ਦੀ ਹੈਰੋਂ ਸੇਮ ਜੋੜ ਲਈ, ਸੇਮ ਮੀਟਰ ਲਾ ਤਿਆ, ਦੋ ਲੀਟਰ ਤੇਲ ਪਾ ਤਿਆ ਸੇਮ। ਇਹਨੂੰ ਤੋਰ ਕੇ ਦੇਖਦੇ ਹੁਣ ਇਹ ਕੀ ਪਰਫਾਰਮੈਂਸ ਦਿਖਾਉਂਦਾ। ਜਾਂ ਤਾਂ ਇਹਨੂੰ ਦੇਖਦੇ ਆਪਾਂ ਦਸ ਮਿੰਟ ਹੀ ਚਲਾ ਕੇ, ਜਾਂ ਆਪਾਂ ਦੋ ਗੇੜਾਂ ਦਾ ਹਿਸਾਬ ਰੱਖ ਲੈਂਦੇ ਉਹ ਟਰੈਕਟਰ ਨਾਲ। ਇਹ ਰੋਟਰੀ ਪੰਪ ਆ ਇਹ। ਇਹ ਦੇਖਦਾ ਕੀ ਐਵਰੇਜ ਦਿਖਾਉਂਦਾ, ਪਰਫਾਰਮੈਂਸ, ਚੱਕਰ ਕਿੰਨੇ ਤੋੜਦਾ, ਸਾਰੇ ਦੱਸਦਾ। ਉਹ ਦੋ ਸੌ ਚੱਕਰ ਤੋੜ ਰਿਹਾ ਤਾਂ ਫੋਰ ਵੀਲ 'ਚ ਵੀ, ਟੂ ਸਪੀਡ 'ਚ ਵੀ, ਅਠਾਰਾਂ ਸੌ ਤੇ ਚੱਲ ਰਿਹਾ ਤਾਂ ਉਹ। ਇਹਨੂੰ ਕਰਦੇ ਆ ਚੈੱਕ। ਮਿੱਤਰੋ, ਪਹਿਲੇ ਚੱਕਰ 'ਚ ਜਮੀ ਚੱਕਰ ਤੋੜ ਗਿਆ ਟਰੈਕਟਰ, ਹੈਰੋਂ ਫਸ ਗਈ ਜ਼ਿਆਦਾ। ਚੁਰੰਜਾ ਦਸ ਸਲਿੱਪ ਫੁੱਲ। ਪਹਿਲਾ ਗੇੜਾ ਲੈ ਕੇ ਆ ਗਿਆ ਚੁਰੰਜਾ ਦਸ ਆਪਣਾ, ਥੋੜ੍ਹੇ ਸਲਿੱਪ ਜ਼ਿਆਦਾ ਦਿਖਾ ਰਿਹਾ, ਦਬ ਰਿਹਾ ਟਰੈਕਟਰ। ਕਬੋਟਾ ਵਾਲੇ ਬਾਈ ਆਪਣੇ ਫੁੱਲ ਖੁਸ਼ ਆ, ਕੁਝ ਭੱਜੇ ਫਿਰ ਰਹੇ ਵੀਡੀਓ ਬਣਾਉਂਦੇ ਬਾਈ। ਬਾਈ ਕਹਿੰਦਾ tractor performance ਵਧੀਆ ਦਿਖਾ ਗਿਆ ਬਾਈ, ਕੁਝ ਤਾਂ ਹੋਊ। ਚਲੋ ਇਹਨੂੰ ਦੇਖਦੇ ਆਪਾਂ ਤੋਰ ਕੇ। ਪਹਿਲਾ ਗੇੜਾ ਲਿਆਇਆ ਆਪਣਾ ਚੁਰੰਜਾ ਦਸ, ਸਲਿੱਪ ਬਹੁਤ ਦਿਖਾ ਰਿਹਾ ਟਰੈਕਟਰ। ਇੱਥੇ ਕਿ ਤਾਂ ਵਧੀਆ ਚੱਲਦਾ ਹੈ, ਜਿੱਥੇ ਜਾ ਕੇ ਬਹੁਤੀ ਭੱਬਲ ਜੀ ਹੋ ਜਾਂਦੀ ਉੱਥੇ ਸਲਿੱਪ ਦਿਖਾਉਣ ਲੱਗ ਜਾਂਦਾ। ਆਹ ਦੇਖੋ, ਜਿਵੇਂ ਇੱਕ ਟਾਇਰ ਜ਼ੋਰ ਮਾਰਨ ਲੱਗ ਜਾਂਦਾ, ਇੱਕ ਰੁਕ ਜਾਂਦਾ ਜਮੀ।
ਜਾ ਰਿਹਾ ਹੁਣ, ਖੜ ਗਿਆ। ਕਾਲੇ ਵੀਰੇ ਆਪਣੇ ਵਾਲਾ ਪਾ ਤੂੰ ਤਰਵੰਜਾ ਦਸ, ਉਹ ਦਿਖਾਊਗਾ ਜ਼ੋਰ ਜਲਵਾ ਦੇਖੀ।
ਅੱਛਾ।
ਇਹ ਉਹੀ ਦਿੱਕਤ ਮਾਰ ਰਹੀ ਇਹਨੂੰ, ਵਜਨ ਘੱਟ ਆ ਪਿੱਛੇ।
ਹਾਂ, ਇਹ ਵੀ ਫਰਕ ਪੈਂਦਾ। ਬਾਕੀ ਦੇਖਦੇ ਹਾਂ ਹੁਣ ਫਿਰ, ਜਿਉਂ ਜਿਉਂ ਜ਼ਮੀਨ ਬਹਿ ਗਈ ਯਾਰ ਜ਼ਿਆਦਾ ਥੱਲੇ ਵੀ ਹੈਰੋਂ ਵੀ ਜਾ ਰਹੀ ਆ।
ਹੂੰ
ਹਾਂ
ਟੂ ਵੀਲ 'ਚ ਤਾਂ ਉਹ ਵੀ ਮਾਰ ਰਿਹਾ ਤਾ ਸਲਿੱਪ, ਜਦ ਹਜੇ ਉੱਪਰ ਹੈਰੋਂ ਚੱਲਦੀ
ਹਾਂ, ਪਰ ਜ਼ਿਆਦਾ ਹੈ
ਇਹ ਥੋੜੇ ਜ਼ਿਆਦਾ ਮਾਰ ਰਿਹਾ ਸਾਲਾ।
ਸੀ। ਓਏ ਇਹਨੂੰ ਦੁਬਾਰਾ ਤੇ ਪਾਵਾਂਗੇ ਨਾ ਆਪਾਂ ਹੁਣ।
ਫੇਰ ਨਹੀਂ ਜਾਂਦਾ ਉਹ।
ਹਾਂ, ਫੇਰ ਇੱਕ ਵਾਰ ਦੁਬਾਰਾ ਪਾਵਾਂਗੇ।
ਪਹਿਲਾਂ ਇੱਕ ਵਾਰ ਤੇਰਾ ਤਰਵੰਜਾ ਦਸ ਜੋੜ ਲਈਏ ਮਾੜਾ ਜਿਹਾ ਹਨਾ, ਉਹਦੇ ਬਾਅਦ ਥੋੜੀ ਜਿਹੀ ਹੋਰ ਭੱਬਲ ਹੋ ਜੂਗੀ, ਫਿਰ ਇਹਨੂੰ ਜੋੜਦੇ ਆ ਕਬੋਟੇ
ਇਹ ਤਾਂ
ਉਹ ਕਦੇ ਬੁਲਾਏ।
ਨੂੰ। ਦੂਆ ਕਿਹੜਾ ਲੈ ਕੇ ਆ ਗਿਆ ਬਾਈ ਜੀ ਚੁਰੰਜਾ ਦਸ ਜੌਂਡੀਅਰ।
ਕਿਵੇਂ ਸਵਰਾਜ ਲਿਆ
ਸਲਿੱਪ ਦਿਖਾ ਰਿਹਾ ਥੋੜਾ ਜਿਹਾ, ਬਾਕੀ ਆਪਾਂ ਦਸ ਮਿੰਟ ਚ ਦੇਖਦੇ ਆ ਤੇਲ ਖਰਚਾ ਸਾਰੇ ਚੈੱਕ ਕਰਕੇ।
ਉਹ ਫਿਰ ਦੂਆ ਵੀ ਸਲਿੱਪ ਦਿਖਾਉਂਦਾ ਹੀ ਤਾਂ ਹੈ। ਤਾਂ ਹੁਣ ਬਾਅਦ ਦੇ ਵਿੱਚ ਫੇਰ ਪਾਵਾਂਗੇ ਚੱਕ।
ਆਹ ਟੂ ਸਪੀਡ ਚ ਸਲਿੱਪ ਦਾ ਫੁੱਲ ਕੱਢ ਕੇ ਕਬੋਟਾ ਵੀ ਮਾਰ ਰਿਹਾ ਦਾ, ਫੋਰ ਚ ਵਧੀਆ ਚੱਲਿਆ। ਆਹ ਤਾਂ ਆਪਣੇ ਕੋਲ ਅੱਠ ਪਚਵੰਜਾ ਖੜਾ, ਫੋਰ ਬਾਈ ਫੋਰ ਆਹੀ ਦਿਖਾਊਗਾ ਜ਼ੋਰ ਜਲਬਾ ਹੁਣ ਫਿਰ।
ਹਾਂ, ਐਂਡ ਤੇ ਆਹੀ ਸਾਹਮਣੇ ਕੰਮ।
ਆਹ ਤਾਂ ਜਮੀ ਉਹ ਹੋ ਜਾਊਗਾ ਕੰਮ ਨਹੀਂ ਗਾਣੀ ਦਾ। ਦੂਆ ਕਿਹੜਾ ਆ, ਇਹਨੇ ਤਾਂ ਹਲਾ ਵੀ ਦਿਆ ਦੋ ਲੀਟਰ।
ਤੀਆ ਏ, ਤੀਆ ਕਿਹੜਾ?
ਤੀਆ ਕਿਹੜਾ?
ਤੀਆ ਹੋ ਗਿਆ। ਹਾਂ ਤੀਆ ਏ। ਵਾਹ ਜੀ ਵਾਹ, ਇਹ ਚੀਜ਼ਾਂ ਹੋਰ ਟਰੈਕਟਰਾਂ 'ਚ ਕਿੱਥੇ ਆ?
ਇਹ ਤਾਂ ਇਹੀ ਦਿਖਾਉਂਦੀਆਂ ਨੇ।
ਬਿੱਟੂ ਪਾ ਬਿੱਟੂ ਯਾਰ। ਪੰਜ ਮਿੰਟ ਚਲਾਇਆ ਇਹ, ਪੰਜ ਮਿੰਟ ਦੇ ਹਿਸਾਬ ਨਾਲ ਤੇਲ ਖਰਚਾ ਦੇਖਦੇ ਆਂ ਇਹਦਾ ਕਿੰਨਾ ਕੱਢਿਆ।
ਦੋ ਚਾਰ ਦੋ ਛੇ ਦੋ ਅੱਠ,
ਅੱਠ ਤੇ ਅੱਗੇ ਰਹਿਣਾ ਕਿੰਨਾ ਹੋ ਗਿਆ?
ਅੱਠ ਸੌ ਤੀਹ ਐਮ ਐਲ,
ਅੱਠ ਸੌ ਤੀਹ ਐਮ ਐਲ।
ਤੀਹ ਚਾਲੀ ਹੋਈ ਆ, ਅੱਠ ਸੌ ਚਾਲੀ ਐਮ ਐਲ,
ਚਾਲੀ ਚਾਲੀ
ਇਹ ਸੌ, ਦੋ, ਤਿੰਨ, ਚਾਰ।
ਅੱਠ ਸੌ ਹੋ ਗਿਆ, ਚਾਰ ਗੁਣਾ ਅੱਠ ਸੌ।
ਦੋ ਦੋ ਸੌ ਐਮ ਐਲ।
ਅੱਛਾ ਹਾਂ, ਅੱਠ ਸੌ, ਅੱਠ ਸੌ ਤੀਹ ਐਮ ਐਲ।
ਅੱਠ ਸੌ ਤੇ ਅੱਠ ਸੌ ਚਾਲੀ ਐਮ ਐਲ।
ਅੱਠ ਸੌ, ਹਾਂ, ਅੱਠ ਸੌ, ਅੱਠ ਸੌ ਚਾਲੀ ਐਮ, ਅੱਠ ਸੌ ਚਾਲੀ ਤੇ ਅੱਠ ਸੌ ਚਾਲੀ।
ਵੱਧ ਵੀ ਹੈ ਨਾ, ਚਾਲੀ ਐਮ ਐਲ।
ਕਿੰਨਾ ਬਾਈ ਚੱਲਿਆ? ਪੰਜ ਮਿੰਟ,
ਹਾਂ, ਇਹ ਪੰਜ।
ਅੱਠ ਸੌ ਚਾਲੀ ਗੁਣਾ ਬਾਰਾਂ, ਦਸ ਲੀਟਰ ਅੱਠ ਸੌ ਗ੍ਰਾਮ ਦੀ ਐਵਰੇਜ ਆ। ਦਸ ਲੀਟਰ ਅੱਸੀ ਐਮ ਐਲ, ਦਸ ਲੀਟਰ ਅੱਸੀ ਐਮ ਐਲ ਦੀ ਐਵਰੇਜ।
ਦਸ ਲੀਟਰ ਅੱਸੀ।
ਉਹਦੀ ਕਿੰਨੀ ਸੀ?
ਛੇ ਲੀਟਰ ਅੱਠ ਸੌ ਲੀਟਰ ਅੱਠ ਸੌ ਸੀਗੀ, ਛੇ ਪੰਜ ਸੌ ਸੀ ਸਾਡੇ ਹਿਸਾਬ ਨਾਲ, ਤੁਸੀਂ ਅੱਠ ਸੌ ਕਹਿੰਦੇ ਸੀ।
ਸਾਢੇ ਚਾਰ ਲੀਟਰ।
ਤੇਲ ਬੜਾ ਖਾ ਗਿਆ ਹੈ ਨਾ।
ਪਚਵੰਜਾ ਜੋੜਿਆ, ਅੱਠ ਪਚਵੰਜਾ। ਹੁਣ ਆਪਣਾ ਚੋਬਰ ਦੇਸੀ ਮਾਡਲ ਸਵਰਾਜ, ਇਹਦਾ ਆਪਾਂ ਨੇ ਤੇਲ ਤੂਲ ਖਰਚਾ ਨਹੀਂ ਦੇਖਣਾ, ਇਹਦਾ ਚੱਕਰੇ ਦੇਖਣੇ ਆ ਬਸ ਵੀ ਪਰਫਾਰਮੈਂਸ ਫੋਰ ਵੀਲ 'ਚ ਉਹਦੇ ਬਰਾਬਰ ਹੈ ਇਹਨਾਂ ਵਾਲੇ ਫੋਰ ਵੀਲ ਦੇ ਕਿ ਨਹੀਂ। ਗੱਗੀ ਦੋ ਹਜ਼ਾਰ ਵੱਧ ਕਰ ਲੈ ਜਿੰਨੇ ਕਰਨੇ।
ਫੋਰ ਬਾਈ ਫੋਰ ਚ ਅੱਠ ਪਚਵੰਜਾ ਜਾ ਰਿਹਾ ਬਾਈ, ਪਤਾ ਲੱਗ ਰਿਹਾ ਟਰੈਕਟਰ ਲੰਘਿਆ ਕੋਲ ਨੂੰ ਕੋਈ। ਸਲਿੱਪੇ ਚੈੱਕ ਕਰਨੇ ਤੇ ਆਪਾਂ ਹੁਣ ਤਾਂ ਬਸ। ਮਿੱਤਰੋ, ਆ ਗਿਆ ਅੱਠ ਪਚਵੰਜਾ, ਆਪਾਂ ਸਿਰਫ ਸਲਿੱਪੇ ਚੈੱਕ ਕਰਨੇ ਤੇ। ਚੁਰੰਜਾ ਦਸ ਵਾਲਾ ਉੱਪਰ ਬਹਿ ਗਿਆ ਬਾਈ ਹੁਣ। ਫੋਰ ਬਾਈ ਫੋਰ ਚ ਤਾਂ ਕੋਈ ਕੋਈ ਵੀ ਟਰੈਕਟਰ ਦਾ ਕੋਈ ਮੁਕਾਬਲਾ ਹੈ ਨਹੀਂ ਇਹਨਾਂ ਦੇ ਫੋਰ ਦਾ, ਇਹਦੇ ਨਾਲ ਮੁਕਾਬਲਾ ਹੋ ਸਕਦਾ ਇਹਨਾਂ ਬੰਦੇ ਦਾ।
ਪਰ
ਟੂ ਵੀਲ ਚ ਸਲਿੱਪੇ ਆ, ਉਹਨਾਂ ਨਾਲ ਦਬ ਤਾਂ ਨਹੀਂ ਰਿਹਾ ਇੰਜਣ ਯਾਰ।
ਦਬਦਾ ਨਹੀਂ ਹੈ। ਚੱਲ ਦਬਦਾ ਨਹੀਂ ਹੈ, ਟਰੈਕਟਰ ਦਾ ਨਹੀਂ ਦਬਦਾ, ਸਲਿੱਪ ਕੱਢ ਰਿਹਾ।
ਇੰਜਣ ਹੁੰਦਾ ਮੇਨ ਵੀ ਦਬ ਤਾਂ ਨਹੀਂ ਰਿਹਾ, ਸਲਿੱਪ ਦਾ ਕੋਈ ਚੱਕਰ ਨਹੀਂ ਹੈ।
ਦੋ ਜੇ ਚੱਲਿਆ ਪਹਿਲਾਂ, ਚੌਥੇ ਲੋ ਜੇ ਚੱਲਿਆ। ਹਾਈ ਤੇ ਨਹੀਂ ਚੱਲਿਆ, ਚੌਥੇ ਲੋ ਚ ਚੱਲਿਆ ਪਹਿਲਾਂ ਇੰਨਾ ਪੂਰਾ।
ਆਪਦੇ ਸ਼ੇਰ ਨੇ ਐਂਡ ਕਰਾਤਾ ਕੰਮ ਐਂਡ। ਉਹ ਕਹਿ ਰਹੇ ਹੁਣ ਇਹਨੂੰ ਬੀਕਰ ਲਾ ਕੇ ਦੇਖੋ ਆਪਣਾ ਤੇਲ ਮੀਟਰ ਵਾਲਾ ਵੀ ਇਹ ਤੇਲ ਵੱਧ ਖਾਊਗਾ। ਪਰਫਾਰਮੈਂਸ ਸਿਰਾ ਦਿਖਾ ਗਿਆ ਇਹ ਚੋਬਰ। ਕਹਿ ਰਹੇ ਮੀਟਰ ਇਹਨੂੰ ਲਾ ਕੇ ਦੇਖਣਾ ਤੇਲ ਵਾਲਾ।